ਮਾੜਾ ਜਿਹਾ ਪਿੱਛੇ ਕਰ ਲਓ।
ਯਾਰ, ਇੱਕ ਮਿੰਟ ਪਿੱਛੇ।
ਥੋੜੇ ਥੱਲੇ ਕਰ ਲਓ ਬਾਈ, ਥੋੜੇ ਨੀਵੇਂ ਕਰ ਲਓ ਇਹਨਾਂ ਨੂੰ, ਨੀਵੇਂ ਕਰ ਲਓ।
ਅੱਜ ਮੈਂ ਵੱਖ-ਵੱਖ ਜਿਹੜੀਆਂ ਬਠਿੰਡੇ ਦੀਆਂ ਐਸੋਸੀਏਸ਼ਨਸ ਹੈਗੀਆਂ, ਉਹਨਾਂ ਨਾਲ ਮੈਂ ਵਿਚਾਰ ਕਰ ਰਿਹਾ, ਆਪਣੀ ਗੱਲ ਉਹਨਾਂ ਨੂੰ ਦੱਸ ਰਿਹਾ ਤੇ ਉਹਨਾਂ ਦੀ ਗੱਲ ਸੁਣ ਰਿਹਾ। ਤੇ ਮੈਂ ਸਾਰਿਆਂ ਨੂੰ ਇੱਕੋ ਇੱਕ ਗੱਲ ਕਹੀ ਹੈ, ਜੇ ਆਪਾਂ ਪੰਜਾਬ ਨੂੰ ਬਚਾਉਣਾ ਹੈ ਤੇ ਪੰਜਾਬ ਦਾ ਲਾਅ ਐਂਡ ਆਰਡਰ ਠੀਕ ਕਰਨਾ ਹੈ, ਪੰਜਾਬ ਵਿੱਚ ਵਾਪਸ ਪੀਸਫੁਲ ਮਾਹੌਲ ਲਿਆਉਣਾ ਹੈ, ਤੇ ਆਪਾਂ ਨੂੰ ਸਾਰੇ ਇਕੱਠੇ ਹੋ ਕੇ akali dal ਨੂੰ ਲਿਆਉਣਾ ਪੈਣਾ ਹੈ। ਦੂਜੀਆਂ ਪਾਰਟੀਆਂ ਦਾ ਕੋਈ ਇੰਟਰਸਟ ਪੰਜਾਬ ਦੇ ਪੀਸ, ਕਮਿਊਨਲ ਹਾਰਮਨੀ ਨੂੰ ਕੰਟਰੋਲ ਕਰਨਾ ਜਾਂ ਇੱਥੇ ਡਿਵੈਲਪਮੈਂਟ ਦਾ ਨਹੀਂ। ਆ ਸਾਰੇ ਦਿੱਲੀ ਵਾਲੀਆਂ ਪਾਰਟੀਆਂ ਈਸਟ ਇੰਡੀਆ ਕੰਪਨੀ ਵਾਂਗੂ ਇੱਥੇ ਇਕੱਲੀ ਲੁੱਟਣ ਆਉਂਦੀਆਂ ਐਂਡ ਪਿਛਲੇ 50 ਸਾਲ ਦਾ ਆਪਣਾ ਤਜਰਬਾ ਹੈ। ਸੋ ਮੈਂ ਇੱਕ ਗੱਲ ਦੇਖੀ ਹੈ ਕਿ ਲੋਕਾਂ ਵਿੱਚ ਬੜਾ ਗੁੱਸਾ ਆ ਨੈਸ਼ਨਲ ਪਾਰਟੀਆਂ 'ਚ ਹੈ। ਖਾਸ ਕਰਕੇ ਤੁਸੀਂ ਗੱਲ ਦੇਖੀ ਹੋਣੀ ਹੈ ਕਿ ਕਾਂਗਰਸ ਤੇ ਝਾੜੂ ਵਾਲੇ ਤਾਂ ਇਕੱਠੇ ਹੈ, ਇੱਥੇ ਡਰਾਮਾ ਕਰੀ ਜਾਂਦੇ ਆ, ਪੂਰੇ ਦੇਸ਼ 'ਚ ਇਕੱਠੇ ਹੈ। ਸੋ ਜਿਹੜੇ ਪੂਰੇ ਦੇਸ਼ 'ਚ ਇਕੱਠੇ ਹੈ ਤੇ ਇੱਥੇ ਇਕੱਠੇ ਕਿਉਂ ਨਹੀਂ? ਆ ਵੀ ਇੱਕ ਉਹਨਾਂ ਦੀ ਸਟ੍ਰੈਟਜੀ ਨਾਲ ਹੈ, ਆਪਣੀ ਐਂਟੀ ਇਨਕੰਬੈਂਸੀ ਵੋਟ ਨੂੰ ਖਤਮ ਨਾ ਹੋਏ ਤੇ ਐਡਜਸਟ ਕਰਨ ਵਾਸਤੇ। ਤੋ ਇਸ ਕਰਕੇ ਮੈਂ ਸਾਰੇ ਮੀਡੀਆ ਨੂੰ ਇਹ ਬੇਨਤੀ ਕਰਨਾ ਚਾਹਣਾ ਹੈ ਕਿ ਜਿਹੋ ਜਿਹਾ ਪ੍ਰੋਗਰੈਸ ਚੱਲ ਰਿਹਾ ਹੈ, ਐਤਕੀਂ ਹਿਸਟੋਰਿਕ ਰਿਜ਼ਲਟ ਆਉਣਗੇ। ਨੈਸ਼ਨਲ ਪਾਰਟੀਆਂ, ਦਿੱਲੀ ਵਾਲੇ ਪਾਰਟੀਆਂ ਕੰਪਲੀਟਲੀ ਪੰਜਾਬ 'ਚ।
ਮਾੜਾ ਜਿਹਾ ਪਿੱਛੇ ਕਰ ਲਓ।
ਯਾਰ, ਇੱਕ ਮਿੰਟ ਪਿੱਛੇ।
ਥੋੜੇ ਥੱਲੇ ਕਰ ਲਓ ਬਾਈ, ਥੋੜੇ ਨੀਵੇਂ ਕਰ ਲਓ ਇਹਨਾਂ ਨੂੰ, ਨੀਵੇਂ ਕਰ ਲਓ।
ਅੱਜ ਮੈਂ ਵੱਖ-ਵੱਖ ਜਿਹੜੀਆਂ ਬਠਿੰਡੇ ਦੀਆਂ ਐਸੋਸੀਏਸ਼ਨਸ ਹੈਗੀਆਂ, ਉਹਨਾਂ ਨਾਲ ਮੈਂ ਵਿਚਾਰ ਕਰ ਰਿਹਾ, ਆਪਣੀ ਗੱਲ ਉਹਨਾਂ ਨੂੰ ਦੱਸ ਰਿਹਾ ਤੇ ਉਹਨਾਂ ਦੀ ਗੱਲ ਸੁਣ ਰਿਹਾ। ਤੇ ਮੈਂ ਸਾਰਿਆਂ ਨੂੰ ਇੱਕੋ ਇੱਕ ਗੱਲ ਕਹੀ ਹੈ, ਜੇ ਆਪਾਂ ਪੰਜਾਬ ਨੂੰ ਬਚਾਉਣਾ ਹੈ ਤੇ ਪੰਜਾਬ ਦਾ ਲਾਅ ਐਂਡ ਆਰਡਰ ਠੀਕ ਕਰਨਾ ਹੈ, ਪੰਜਾਬ ਵਿੱਚ ਵਾਪਸ ਪੀਸਫੁਲ ਮਾਹੌਲ ਲਿਆਉਣਾ ਹੈ, ਤੇ ਆਪਾਂ ਨੂੰ ਸਾਰੇ ਇਕੱਠੇ ਹੋ ਕੇ akali dal ਨੂੰ ਲਿਆਉਣਾ ਪੈਣਾ ਹੈ। ਦੂਜੀਆਂ ਪਾਰਟੀਆਂ ਦਾ ਕੋਈ ਇੰਟਰਸਟ ਪੰਜਾਬ ਦੇ ਪੀਸ, ਕਮਿਊਨਲ ਹਾਰਮਨੀ ਨੂੰ ਕੰਟਰੋਲ ਕਰਨਾ ਜਾਂ ਇੱਥੇ ਡਿਵੈਲਪਮੈਂਟ ਦਾ ਨਹੀਂ। ਆ ਸਾਰੇ ਦਿੱਲੀ ਵਾਲੀਆਂ ਪਾਰਟੀਆਂ ਈਸਟ ਇੰਡੀਆ ਕੰਪਨੀ ਵਾਂਗੂ ਇੱਥੇ ਇਕੱਲੀ ਲੁੱਟਣ ਆਉਂਦੀਆਂ ਐਂਡ ਪਿਛਲੇ 50 ਸਾਲ ਦਾ ਆਪਣਾ ਤਜਰਬਾ ਹੈ। ਸੋ ਮੈਂ ਇੱਕ ਗੱਲ ਦੇਖੀ ਹੈ ਕਿ ਲੋਕਾਂ ਵਿੱਚ ਬੜਾ ਗੁੱਸਾ ਆ ਨੈਸ਼ਨਲ ਪਾਰਟੀਆਂ 'ਚ ਹੈ। ਖਾਸ ਕਰਕੇ ਤੁਸੀਂ ਗੱਲ ਦੇਖੀ ਹੋਣੀ ਹੈ ਕਿ ਕਾਂਗਰਸ ਤੇ ਝਾੜੂ ਵਾਲੇ ਤਾਂ ਇਕੱਠੇ ਹੈ, ਇੱਥੇ ਡਰਾਮਾ ਕਰੀ ਜਾਂਦੇ ਆ, ਪੂਰੇ ਦੇਸ਼ 'ਚ ਇਕੱਠੇ ਹੈ। ਸੋ ਜਿਹੜੇ ਪੂਰੇ ਦੇਸ਼ 'ਚ ਇਕੱਠੇ ਹੈ ਤੇ ਇੱਥੇ ਇਕੱਠੇ ਕਿਉਂ ਨਹੀਂ? ਆ ਵੀ ਇੱਕ ਉਹਨਾਂ ਦੀ ਸਟ੍ਰੈਟਜੀ ਨਾਲ ਹੈ, ਆਪਣੀ ਐਂਟੀ ਇਨਕੰਬੈਂਸੀ ਵੋਟ ਨੂੰ ਖਤਮ ਨਾ ਹੋਏ ਤੇ ਐਡਜਸਟ ਕਰਨ ਵਾਸਤੇ। ਤੋ ਇਸ ਕਰਕੇ ਮੈਂ ਸਾਰੇ ਮੀਡੀਆ ਨੂੰ ਇਹ ਬੇਨਤੀ ਕਰਨਾ ਚਾਹਣਾ ਹੈ ਕਿ ਜਿਹੋ ਜਿਹਾ ਪ੍ਰੋਗਰੈਸ ਚੱਲ ਰਿਹਾ ਹੈ, ਐਤਕੀਂ ਹਿਸਟੋਰਿਕ ਰਿਜ਼ਲਟ ਆਉਣਗੇ। ਨੈਸ਼ਨਲ ਪਾਰਟੀਆਂ, ਦਿੱਲੀ ਵਾਲੇ ਪਾਰਟੀਆਂ ਕੰਪਲੀਟਲੀ ਪੰਜਾਬ ਚੋਂ ਵਾਈਪ ਆਊਟ ਹੋ ਜਾਣਗੀਆਂ।
ਮਾੜਾ ਜਿਹਾ ਪਿੱਛੇ ਕਰ ਲਓ।
ਯਾਰ, ਇੱਕ ਮਿੰਟ ਪਿੱਛੇ।
ਅੱਜ
ਥੋੜਾ ਥੱਲੇ ਕਰ ਲਓ ਬਾਈ, ਥੋੜੇ ਨੀਵੇਂ ਕਰ ਲਓ।
ਅੱਜ ਮੈਂ ਵੱਖ-ਵੱਖ ਜਿਹੜੀਆਂ ਬਠਿੰਡੇ ਦੀਆਂ ਐਸੋਸੀਏਸ਼ਨਸ ਹੈਗੀਆਂ, ਉਹਨਾਂ ਨਾਲ ਮੈਂ ਵਿਚਾਰ ਕਰ ਰਿਹਾ, ਆਪਣੀ ਗੱਲ ਉਹਨਾਂ ਨੂੰ ਦੱਸ ਰਿਹਾ ਤੇ ਉਹਨਾਂ ਦੀ ਗੱਲ ਸੁਣ ਰਿਹਾ। ਤੇ ਮੈਂ ਸਾਰਿਆਂ ਨੂੰ ਇੱਕੋ ਇੱਕ ਗੱਲ ਕਹੀ ਹੈ, ਜੇ ਆਪਾਂ ਪੰਜਾਬ ਨੂੰ ਬਚਾਉਣਾ ਹੈ ਤੇ ਪੰਜਾਬ ਦਾ ਲਾਅ ਐਂਡ ਆਰਡਰ ਠੀਕ ਕਰਨਾ ਹੈ, ਪੰਜਾਬ ਵਿੱਚ ਵਾਪਸ ਪੀਸਫੁਲ ਮਾਹੌਲ ਲਿਆਉਣਾ ਹੈ, ਤੇ ਆਪਾਂ ਨੂੰ ਸਾਰੇ ਇਕੱਠੇ ਹੋ ਕੇ akali dal ਨੂੰ ਲਿਆਉਣਾ ਪੈਣਾ ਹੈ। ਦੂਜੀਆਂ ਪਾਰਟੀਆਂ ਦਾ ਕੋਈ ਇੰਟਰਸਟ ਪੰਜਾਬ ਦੇ ਪੀਸ, ਕਮਿਊਨਲ ਹਾਰਮਨੀ ਨੂੰ ਕੰਟਰੋਲ ਕਰਨਾ ਜਾਂ ਇੱਥੇ ਡਿਵੈਲਪਮੈਂਟ ਦਾ ਨਹੀਂ। ਆ ਸਾਰੇ ਦਿੱਲੀ ਵਾਲੀਆਂ ਪਾਰਟੀਆਂ ਈਸਟ ਇੰਡੀਆ ਕੰਪਨੀ ਵਾਂਗੂ ਇੱਥੇ ਕੱਲੀ ਲੁੱਟਣ ਆਉਂਦੀਆਂ ਐਂਡ ਪਿਛਲੇ 50 ਸਾਲ ਦਾ ਆਪਣਾ ਤਜਰਬਾ ਹੈ। ਸੋ ਮੈਂ ਇੱਕ ਗੱਲ ਦੇਖੀ ਹੈ ਕਿ ਲੋਕਾਂ ਵਿੱਚ ਬੜਾ ਗੁੱਸਾ ਆ ਨੈਸ਼ਨਲ ਪਾਰਟੀਆਂ 'ਚ ਹੈ। ਖਾਸ ਕਰਕੇ ਤੁਸੀਂ ਗੱਲ ਦੇਖੀ ਹੋਣੀ ਹੈ ਕਿ ਕਾਂਗਰਸ ਤੇ ਝਾੜੂ ਵਾਲੇ ਤਾਂ ਇਕੱਠੇ ਹੈ, ਇੱਥੇ ਡਰਾਮਾ ਕਰੀ ਜਾਂਦੇ ਆ, ਪੂਰੇ ਦੇਸ਼ 'ਚ ਇਕੱਠੇ ਹੈ। ਸੋ ਜਿਹੜੇ ਪੂਰੇ ਦੇਸ਼ 'ਚ ਇਕੱਠੇ ਹੈ ਤੇ ਇੱਥੇ ਇਕੱਠੇ ਕਿਉਂ ਨਹੀਂ? ਆ ਵੀ ਇੱਕ ਉਹਨਾਂ ਦੀ ਸਟ੍ਰੈਟਜੀ ਨਾਲ ਹੈ, ਆਪਣੀ ਐਂਟੀ ਇਨਕੰਬੈਂਸੀ ਵੋਟ ਨੂੰ ਖਤਮ ਨਾ ਹੋਏ ਤੇ ਐਡਜਸਟ ਕਰਨ ਵਾਸਤੇ। ਤੋ ਇਸ ਕਰਕੇ ਮੈਂ ਸਾਰੇ ਮੀਡੀਆ ਨੂੰ ਇਹ ਬੇਨਤੀ ਕਰਨਾ ਚਾਹਣਾ ਹੈ ਕਿ ਜਿਹੋ ਜਿਹਾ ਪ੍ਰੋਗਰੈਸ ਚੱਲ ਰਿਹਾ ਹੈ, ਐਤਕੀਂ ਹਿਸਟੋਰਿਕ ਰਿਜ਼ਲਟ ਆਉਣਗੇ। ਨੈਸ਼ਨਲ ਪਾਰਟੀਆਂ, ਦਿੱਲੀ ਵਾਲੇ ਪਾਰਟੀਆਂ ਕੰਪਲੀਟਲੀ ਪੰਜਾਬ ਚੋਂ ਵਾਈਪ ਆਊਟ ਹੋ ਜਾਣਗੀਆਂ।